ਮੈਨੂੰ ਇਹ ਦੱਸੋ, ਤੁਸੀਂ ਅਮੀਰ ਕਿਵੇਂ ਹੋ ਰਹੇ ਹੋ? ਤੁਹਾਡੇ ਕੋਲੇ ਕਿਹੜੀ ਗਿੱਦੜ ਸਿੰਗੀ ਹੈ? ਔਰ ਸਿਰਫ ਤੁਸੀਂ ਨਹੀਂ, ਤੁਹਾਡੇ ਨਾਲ ਦੇ ਪੋਲੀਟੀਸ਼ੀਅਨ ਵੀ। ਕਿ ਤੁਹਾਡੇ ਜੋ ਆ ਮਿਸਟਰ ਬਿਕਰਮ ਮਜੀਠੀਆ ਦੇ ਉੱਤੇ ਕੇਸ ਬਣਾਇਆ, ਕਿ ਤੁਹਾਡੀ ਸਾਰਿਆਂ ਦੀ ਇਹ ਚੈਕਿੰਗ ਨਹੀਂ ਹੋਣੀ ਚਾਹੀਦੀ ਕਿ ਲੋਕ ਮਰ ਕਿਵੇਂ ਰਹੇ ਨੇ, ਉਹ ਗਰੀਬ ਕਿਵੇਂ ਹੋ ਰਹੇ ਨੇ, ਉਹਨਾਂ ਦੀਆਂ ਜ਼ਿੰਦਗੀਆਂ ਸੁੱਕੜ ਕਿਵੇਂ ਰਹੀਆਂ, ਉਹਨਾਂ ਦੇ ਘਰ ਕਿਵੇਂ ਛੋਟੇ ਹੋ ਰਹੇ ਨੇ, ਬੱਚੇ ਬਾਹਰ ਕਿਉਂ ਭੱਜ ਰਹੇ ਨੇ ਤੇ ਤੁਹਾਡੇ ਘਰ ਮਹਿਲਾਂ 'ਚ ਕਿਵੇਂ ਬਦਲ ਰਹੇ ਨੇ? ਦੱਸੂਗੇ ਇਹਦੇ ਬਾਰੇ? ਇਹ ਕਿਉਂ ਬੋਲਦੇ ਨੇ? ਤੁਹਾਨੂੰ ਤਾਂ ਬੁਰਾ ਲੱਗਣਾ ਹੀ ਆ ਅਸੀਂ ਬੋਲਦੇ ਕਿਉਂ ਹੈ, ਕਿਉਂਕਿ ਤੁਹਾਡੀਆਂ ਕਰਤੂਤਾਂ ਦੱਸਦੇ ਆ ਸਾਰਿਆਂ ਦੀਆਂ। ਤੁਹਾਡੀ ਗਵਰਨਮੈਂਟਸ ਨੂੰ ਕੀ ਕਰਨਾ ਚਾਹੀਦਾ ਸੀ ਤੇ ਕੀ ਨਹੀਂ ਕੀਤਾ, ਤੇ ਜੋ ਨਹੀਂ ਕੀਤਾ ਉਹਦੀ ਬਜਾਏ ਤੁਸੀਂ ਕਰ ਕੀ ਰਹੇ ਹੋ, ਇਹ ਦੱਸਦੇ ਆ ਅਸੀਂ। ਜਿਵੇਂ ਦਰਿਆਵਾਂ ਨੂੰ ਤੁਸੀਂ, ਕੀ ਤੁਹਾਨੂੰ ਨਹੀਂ ਪਤਾ ਥੇਮਸ ਦਰਿਆ ਕਲੀਨ ਹੋ ਗਿਆ ਲੰਡਨ ਦਾ, ਸਿਆਨ ਪੈਰਿਸ ਦਾ, ਰਿਆਨ ਨਦੀ ਹੈ ਜਰਮਨੀ ਦੀ, ਇਹ ਵੀ ਗੰਦੇ ਹੁੰਦੇ ਸੀ ਕਿਤੇ, ਐਨ ਕਲੀਨ ਹੋ ਗਏ ਨੇ। ਤੇ ਸਾਡਾ ਬੁੱਢਾ ਦਰਿਆ ਕਿਉਂ ਨਹੀਂ ਹੋ ਰਿਹਾ?